ਤੇ ਹੋਰੀ ਦੇ ਨਾਮ ਹੈ ਕਿੱਕਲੀ ਜਿਹੜੀ ਹੈ ਉਹ ਜਿੱਤਾ ਫਿਰ ਸਾਰੇ ਚਿੱਠੀ ਆ ਗਏ ਉਹਨਾਂ ਦੇ ਬਠਿੰਡੇ ਜਾ ਕੇ ਦੇਖੋ ਪੁਰਾਣਾ ਰਹਾ ਪਿਆ ਇੱਕ ਵਾਰ ਤੁਹਾਨੂੰ ਅੰਦਰਲੀ ਗੱਲ ਦੱਸਦਾ ਗਾਹਾਂ ਨਾਲ ਗੱਲ ਕਰ ਦਿਓ ਠੀਕ ਹੈ ਨਾ ਕੁਝ ਅਫਸਰ ਹੈਗੇ ਪੰਜਾਬ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਨਾਲ ਨੇ ਸੁਖਬੀਰ ਹੋਰਾਂ ਦੇ ਹਰਸਿਮਰ ਤੁਰਾਂ ਦੇ ਉਹ ਅਫਸਰ ਮੈਨੂੰ ਦੱਸ ਦਿੰਦੇ ਕਹਿੰਦੇ ਨਾਂ ਤਾਂ ਲਿਓ ਨਾ ਸਾਡਾ ਮੈਂ ਕਿਹਾ ਨਾਂ ਨਹੀਂ ਲੈਂਦਾ ਮੈਂ ਕਿਹਾ ਹਾਲ ਕੀ ਹੈ ਕਹਿੰਦੇ ਰੋਕ ਕੇ ਸੌਂਦੇ ਨੇ ਉੱਠ ਕੇ ਰੋਂਦੇ ਨੇ। ਵਿਆ ਨਵਾਂ ਪੰਗਾ ਕੀ ਪਾ ਗਿਆ ਕਹਿੰਦਾ ਉੱਤੋਂ ਤੁਸੀਂ ਕਿੱਕਲੀ ਆਂ। ਕਹਿੰਦਾ ਹੁਣ ਹੋਰ ਏ ਟਿਕਣ ਦਿੰਦੀ ਕਿੱਕਲੀ। ਕਹਿੰਦਾ ਆਪਸ ਚ ਲੜਾਈਆਂ ਕਰੀ ਜਾਂਦੇ ਤੂੰ ਮੇਰੇ ਭਾਈ ਦਾ ਨੀ ਕੀਤਾ ਭਾਈ ਕਹਿੰਦਾ ਦਾਹੀ ਕੀਤਾ। ਕਹਿੰਦਾ ਲੜਾਈਆਂ ਚੱਲ ਪਈਆਂ ਆਪਸ ਚ। ਸੋ ਵੀਰੋ ਜਦੋਂ ਪਹਿਲਵਾਨ ਹਾਰਦਾ ਹੋਵੇ ਨਾ ਉਦੋਂ ਦੀਆਂ ਹੀ ਵੱਢਣ ਲੱਗ ਜਾਂਦਾ ਕੰਨਾਂ-ਕੁੰਨਾਂ ਤੇ। ਦਿਓ ਹੈ ਜੇ ਕਮਾਂ ਤੇ ਆ ਰਿਹਾ ਉਹਨਾਂ ਗਾਣੇ ਦੇਣ ਲੱਗਦੇ। ਮਟਿੰਡਾ ਗਿਆ ਨਾ ਹੈ। ਖਤਮ। ਤੱਬਰ ਹੀ ਖਤਮ ਜੀ। ਜਿਵੇਂ ਇਹਨਾਂ ਨੇ जिम्मे ने अपन इच्छाव खत्म की हाल, हाल हो गया अब मिन्नत करनिया पै रही ने हाय झाड़ू वाले हाए हुआ झाड़ू वाले वाए रो लग गई एक दिन हरसिमरत कौर चबीबा जी और देखो पहला ना हंकार लिख ना दी होंगी बठिंडे तो उम्मीदवार तो नन्नी शां हरसिमरत कौर बाद बठिडे बोर्ड लगे हुए पता की लिखा है नमादार हाँ। <laughs> आया आ जाओ आज आज नमाने बनते आ, आ, आ जाओ लोग ले मैनू देख दे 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 के मेरी फोटो देख के अखा दे चाहिए नन्नी शां तो बन गई नमाणी ਜੋ ਕਿਕਲੀ ਦੀ ਕਹਿੰਦੀ ਐ ਆਪਦੇ ਹੀ ਰੋਣਾ ਰੋਦੀ ਐ ਉਹ ਕਹਿੰਦੀ ਕਿਕਲੀ ਕਲੀਰ ਦੀ ਬੁੜੀ ਹਾਲ ਸੁਖਵੀਰ ਦੀ ਇਕਲੀ ਕਲੀਰ ਦੀ ਬੁੜੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਖਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਫਿਰ ਉਹ ਕਹਿੰਦੀ ਹੈ ਫਿਰ ਉਹ ਇੱਕ ਹੋਰ ਦੁੱਖ ਵੀ ਰੋਂਦੀ ਹੈ ਇੱਕ ਹੋਰ ਦੁੱਖ ਰੋਂਦੀ ਹੈ ਕਹਿੰਦੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਲ ਸਾਹਿਬ ਜੀ ਹੁੰਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਉਹ ਵੱਡੇ ਵਾਲ ਸਾਹਿਬ ਚਾਹੁੰਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਕਾਲੀਦਲ ਦੀ ਫੱਟੀ ਫਿਰ ਜੀਜੇ ਸਾੜੇ ਨੇ ਵੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜ्यों ਜ्यों ਨੇੜੇ ਆਈ ਜਾਂਦੀ ਬੋਟਾਂ ਵਾਲੀ 1 ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਕੁੱਟੀ ਐ ਲੈ 4 ਜੂਨ ਨੂੰ ਰਾਜਨੀਤੀ ਚੋਂ ਬਾਦਲ ਪਰਿਵਾਰ ਦੀ ਪੱਕੀ ਛੁੱਟੀ ਐ ਬੋਲੇ